ਬੇਅਦਬੀ ਬਿੱਲ ਨੂੰ ਲੈ ਕੇ ਵਿਧਾਨ ਸਭਾ ਦੀ ਸਿਲੈਕਟ ਕਮੇਟੀ ਦੀ ਅੱਜ ਮੀਟਿੰਗ ਹੈ। ਮੈਂਬਰ ਸਾਹਿਬਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹਨ। ਗੋਲਡੀ ਕੰਬੋਜ ਸਾਹਿਬ ਸਾਡੇ ਨਾਲ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਉਂਕਿ ਕਮੇਟੀ ਦੇ ਮੈਂਬਰਾਂ ਨੂੰ ਲੈ ਕੇ ਵੀ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਸਵਾਲ ਖੜੇ ਕਰਨੇ ਸ਼ੁਰੂ ਹੋ ਗਏ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੀ ਆ ਸਿਲੈਕਟ ਕਮੇਟੀ ਬਣੀ ਹੈ, ਸਿਲੈਕਟ ਕਮੇਟੀ ਕਿਆ ਇਸ ਤਰ੍ਹਾਂ ਦੇ ਨੁਕਤੇ ਲੈ ਕੇ ਆਏਗੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੋਏ ਔਰ ਜਿਹੜੇ ਪੀੜਿਤ ਨੇ ਉਹਨਾਂ ਨੂੰ ਇਨਸਾਫ ਮਿਲ ਪਾਏ?
ਦੇਖੋ, ਜਿਹੜਾ ਕੋਈ ਰੋਲਾ ਪਾਉਂਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਾਈਆਂ ਹੋਣ, ਉਹਨਾਂ ਦਾ ਰੋਲਾ ਪਾਉਣਾ ਜਾਇਜ਼ ਹੈ।
ਹੂੰ ਜੀ।
ਸੋ ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਇਹੋ ਜਿਹਾ ਕਾਨੂੰਨ ਬਣੇ, ਨਾ ਤਾਂ ਅਸੀਂ ਕੋਈ ਉਹਦੇ ਤੇ ਅਹਿਸਾਨ ਕਰ ਰਹੇ ਹਾਂ, ਕਿਉਂਕਿ ਗੁਰੂ ਸਾਹਿਬਾਨ ਦੇ ਰੋਜ਼ ਹਰ ਰੋਜ਼ ਮੱਥਾ ਟੇਕ ਕੇ ਨਿਕਲਦੇ ਹਾਂ, ਗੁਰੂ ਸਾਹਿਬ ਸਭ ਦਾ ਭਲਾ ਕਰਿਓ। ਪਰ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਨਾਲ ਪੁਸ਼ਤਾਂ ਤੱਕ ਯਾਦ ਰਵੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਗੁਰੂ ਬਚਾ ਤਾਂ ਕੀ ਅਸੀਂ ਸਕਦੇ ਹਾਂ, ਗੁਰੂ ਸਾਹਿਬ ਦੇ ਅੰਗਾਂ ਨੂੰ ਸਾਂਭ ਸੰਭਾਲ ਲਈ ਕਾਨੂੰਨ ਲੈ ਕੇ ਆਏ ਸੀ।
ਹੂੰ ਹਾਂ ਜੀ।
ਇਹ ਤਾਂ ਮੁਗਲਾਂ ਤੋਂ ਵੀ ਵੱਧ ਗਿਆ। ਮੁਗਲਾਂ ਦੇ ਟਨਿਓਰ 'ਚ ਵੀ ਕਦੇ ਇਹੋ ਜਿਹਾ ਨਹੀਂ ਹੋਇਆ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹੜਾ ਇਹਨਾਂ ਦੇ ਟਨਿਓਰ 'ਚ, ਅਕਾਲੀ ਦਲ ਦੇ ਟਨਿਓਰ 'ਚ ਹੋਇਆ ਹੋਵੇ।
ਜੀ, ਜੀ। ਤੇ ਤੇ ਅੱਜ ਅੱਜ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ ਕਮੇਟੀ ਦੀ, ਕਿਸ ਏਜੰਡੇ ਦੇ ਉੱਪਰ ਮੇਨ ਚਰਚਾ ਹੋਏਗੀ?
ਸੋ ਇਹੀ ਕੁਛ
ਕੋਈ ਪੁਆਇੰਟਸ ਆਏ ਹੈ ਜੀ, ਇਸ ਇਸ ਪੁਆਇੰਟਸ ਦੇ ਉੱਪਰ ਚਰਚਾ ਹੋਣੀ ਹੈ?
ਇਹ ਬਿਲਕੁਲ ਅੱਜ ਫਰਸਟ ਮੀਟਿੰਗ ਹੈ, ਹੁਣ ਉਹਦੀ ਸਟਾਰਟਿੰਗ ਹੈ। ਡੇ ਬਾਈ ਡੇ ਤੁਹਾਨੂੰ ਮੀਟਿੰਗ ਤੋਂ ਬਾਅਦ ਦੱਸਦੇ ਹਾਂ ਕੀ ਉਹਦਾ ਏਜੰਡਾ ਹੋਊਗਾ, ਕਿਵੇਂ ਕਿਵੇਂ ਉਹਨੂੰ ਆਪਾਂ ਫੋਲੋ ਅਪ ਕਰਾਂਗੇ, ਕੀ ਕੀ ਉਹਦੇ 'ਚ ਕਾਨੂੰਨੀ ਰਾਏ ਲਈ ਜਾਣਗੀਆਂ, ਕੀ ਕੀ ਅਸੀਂ ਉਹਦੇ 'ਚ ਐਡ ਕਰ ਸਕਦੇ ਹਾਂ, ਕੀ ਉਹਦੇ 'ਚ ਕੁਝ ਹੋ ਸਕਦਾ।
ਸਰਬਸਹਿਮਤੀ ਨਾਲ ਵਿਧਾਨ ਸਭਾ ਦੇ ਵਿੱਚ ਮਤਾ ਤੇ ਪਾਸ ਹੋ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਵਿਰੋਧੀ ਧਿਰ ਕਈ ਤਰ੍ਹਾਂ ਦੇ ਸਵਾਲ ਇਸ ਬਿੱਲ ਨੂੰ ਲੈ ਕੇ ਕਰਨੇ ਸ਼ੁਰੂ ਹੋ ਗਈ ਸੀ।
ਨਹੀਂ, ਮੈਨੂੰ ਨਹੀਂ ਲੱਗਦਾ ਇਸ ਤੇ ਕੋਈ ਰਾਜਨੀਤੀ ਕਰਨੀ ਚਾਹੀਦੀ ਹੈ। ਤੁਸੀਂ ਆਪਦੀ ਰਾਏ ਰੱਖੋ ਔਰ ਆਪਦੀ ਰਾਏ ਦੇ ਨਾਲ ਹੀ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਕਰ ਸਕਦੇ ਹਾਂ।
ਬੇਅਦਬੀ ਬਿੱਲ ਨੂੰ ਲੈ ਕੇ ਵਿਧਾਨ ਸਭਾ ਦੀ ਸਿਲੈਕਟ ਕਮੇਟੀ ਦੀ ਅੱਜ ਮੀਟਿੰਗ ਹੈ। ਮੈਂਬਰ ਸਾਹਿਬਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹਨ। ਗੋਲਡੀ ਕੰਬੋਜ ਸਾਹਿਬ ਸਾਡੇ ਨਾਲ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਉਂਕਿ ਕਮੇਟੀ ਦੇ ਮੈਂਬਰਾਂ ਨੂੰ ਲੈ ਕੇ ਵੀ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਸਵਾਲ ਖੜੇ ਕਰਨੇ ਸ਼ੁਰੂ ਹੋ ਗਏ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੀ ਆ ਸਿਲੈਕਟ ਕਮੇਟੀ ਬਣੀ ਹੈ, ਸਿਲੈਕਟ ਕਮੇਟੀ ਕਿਆ ਇਸ ਤਰ੍ਹਾਂ ਦੇ ਨੁਕਤੇ ਲੈ ਕੇ ਆਏਗੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੋਏ ਔਰ ਜਿਹੜੇ ਪੀੜਿਤ ਨੇ ਉਹਨਾਂ ਨੂੰ ਇਨਸਾਫ ਮਿਲ ਪਾਏ?
ਦੇਖੋ, ਜਿਹੜਾ ਕੋਈ ਰੋਲਾ ਪਾਉਂਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਾਈਆਂ ਹੋਣ, ਉਹਨਾਂ ਦਾ ਰੋਲਾ ਪਾਉਣਾ ਜਾਇਜ਼ ਹੈ।
ਹੂੰ ਜੀ।
ਸੋ ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਇਹੋ ਜਿਹਾ ਕਾਨੂੰਨ ਬਣੇ, ਨਾ ਤਾਂ ਅਸੀਂ ਕੋਈ ਉਹਦੇ ਤੇ ਅਹਿਸਾਨ ਕਰ ਰਹੇ ਹਾਂ, ਕਿਉਂਕਿ ਗੁਰੂ ਸਾਹਿਬਾਨ ਦੇ ਰੋਜ਼ ਹਰ ਰੋਜ਼ ਮੱਥਾ ਟੇਕ ਕੇ ਨਿਕਲਦੇ ਹਾਂ, ਗੁਰੂ ਸਾਹਿਬ ਸਭ ਦਾ ਭਲਾ ਕਰਿਓ। ਪਰ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਨਾਲ ਪੁਸ਼ਤਾਂ ਤੱਕ ਯਾਦ ਰਵੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਗੁਰੂ ਬਚਾ ਤਾਂ ਕੀ ਅਸੀਂ ਸਕਦੇ ਹਾਂ, ਗੁਰੂ ਸਾਹਿਬ ਦੇ ਅੰਗਾਂ ਨੂੰ ਸਾਂਭ ਸੰਭਾਲ ਲਈ ਕਾਨੂੰਨ ਲੈ ਕੇ ਆਏ ਸੀ।
ਹੂੰ ਹਾਂ ਜੀ।
ਇਹ ਤਾਂ ਮੁਗਲਾਂ ਤੋਂ ਵੀ ਵੱਧ ਗਿਆ। ਮੁਗਲਾਂ ਦੇ ਟਨਿਓਰ 'ਚ ਵੀ ਕਦੇ ਇਹੋ ਜਿਹਾ ਨਹੀਂ ਹੋਇਆ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹੜਾ ਇਹਨਾਂ ਦੇ ਟਨਿਓਰ 'ਚ, ਅਕਾਲੀ ਦਲ ਦੇ ਟਨਿਓਰ 'ਚ ਹੋਇਆ ਹੋਵੇ।
ਜੀ, ਜੀ। ਤੇ ਤੇ ਅੱਜ ਅੱਜ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ ਕਮੇਟੀ ਦੀ, ਕਿਸ ਏਜੰਡੇ ਦੇ ਉੱਪਰ ਮੇਨ ਚਰਚਾ ਹੋਏਗੀ?
ਸੋ ਇਹੀ ਕੁਛ
ਕੋਈ ਪੁਆਇੰਟਸ ਆਏ ਹੈ ਜੀ, ਇਸ ਇਸ ਪੁਆਇੰਟਸ ਦੇ ਉੱਪਰ ਚਰਚਾ ਹੋਣੀ ਹੈ?
ਇਹ ਬਿਲਕੁਲ ਅੱਜ ਫਰਸਟ ਮੀਟਿੰਗ ਹੈ, ਹੁਣ ਉਹਦੀ ਸਟਾਰਟਿੰਗ ਹੈ।
ਡੇ ਬਾਈ ਡੇ ਤੁਹਾਨੂੰ ਮੀਟਿੰਗ ਤੋਂ ਬਾਅਦ ਦੱਸਦੇ ਹਾਂ ਕੀ ਉਹਦਾ ਏਜੰਡਾ ਹੋਊਗਾ, ਕਿਵੇਂ ਕਿਵੇਂ ਉਹਨੂੰ ਆਪਾਂ ਫੋਲੋ ਅਪ ਕਰਾਂਗੇ, ਕੀ ਕੀ ਉਹਦੇ 'ਚ ਕਾਨੂੰਨੀ ਰਾਏ ਲਈ ਜਾਣਗੀਆਂ, ਕੀ ਕੀ ਅਸੀਂ ਉਹਦੇ 'ਚ ਐਡ ਕਰ ਸਕਦੇ ਹਾਂ, ਕੀ ਉਹਦੇ 'ਚ ਕੁਝ ਹੋ ਸਕਦਾ।
ਸਰਬਸਹਿਮਤੀ ਨਾਲ ਵਿਧਾਨ ਸਭਾ ਦੇ ਵਿੱਚ ਮਤਾ ਤੇ ਪਾਸ ਹੋ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਵਿਰੋਧੀ ਧਿਰ ਕਈ ਤਰ੍ਹਾਂ ਦੇ ਸਵਾਲ ਇਸ ਬਿੱਲ ਨੂੰ ਲੈ ਕੇ ਕਰਨੇ ਸ਼ੁਰੂ ਹੋ ਗਈ ਸੀ।
ਨਹੀਂ, ਮੈਨੂੰ ਨਹੀਂ ਲੱਗਦਾ ਇਸ ਤੇ ਕੋਈ ਰਾਜਨੀਤੀ ਕਰਨੀ ਚਾਹੀਦੀ ਹੈ। ਤੁਸੀਂ ਆਪਦੀ ਰਾਏ ਰੱਖੋ ਔਰ ਆਪਦੀ ਰਾਏ ਦੇ ਨਾਲ ਹੀ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਕਰ ਸਕਦੇ ਹਾਂ।